ਜੋ ਪੰਜਾਬ ਦੀ ਧਰਤੀ ਤੇ ਪਿਛਲੇ ਸਮੇਂ ਦੇ ਅੰਦਰ ਹੜ੍ਹ ਦੇ ਰੂਪ ਵਿੱਚ ਕੁਦਰਤੀ ਆਫਤਾਂ ਆਈਆਂ ਹਨ ਸਤਿਗੁਰੂ ਜੀ, ਤਿਨਾਂ ਹੜ੍ਹ ਪੀੜਤਾਂ ਦੇ ਵਾਸਤੇ shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਮੁੱਚੇ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਹੜ੍ਹ ਪੀੜਤਾਂ ਦੇ ਪਸ਼ੂਆਂ ਦੇ ਵਾਸਤੇ ਹਰੇ ਚਾਰੇ ਅਤੇ ਅਚਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ।
ਸੂਬਾ ਪਾਣੀ ਦੀ ਮਾਰ ਝੱਲ ਰਿਹਾ ਸੀ। ਹੜ੍ਹਾਂ ਕਾਰਨ ਹਾਹਾਕਾਰ ਮਚੀ ਹੋਈ ਸੀ। ਸਰਕਾਰ ਸੁੱਤੀ ਪਈ ਸੀ। ਅਜਿਹੇ 'ਚ ਲੋਕਾਂ ਦੀ ਬਾਂਹ ਫੜੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਲੋਕਾਂ ਦੀ ਸਾਰ ਲਈ, ਲੋਕਾਂ ਦੀ ਨਾ ਸਿਰਫ ਮਾਲੀ ਮਦਦ ਕੀਤੀ ਬਲਕਿ ਉਹਨਾਂ ਨੂੰ ਇਸ ਔਖੀ ਘੜੀ 'ਚ ਹਿੰਮਤ ਵੀ ਦਿੱਤੀ, ਨਾਲ ਵਾਅਦਾ ਕੀਤਾ ਕਿ ਪਾਣੀ ਦੀ ਮਾਰ ਘੱਟ ਹੋ ਜਾਣ ਤੋਂ ਬਾਅਦ ਵੀ ਪੰਜਾਬ ਦੀ ਖੇਤਰੀ ਪਾਰਟੀ ਉਹਨਾਂ ਨਾਲ ਡਟ ਕੇ ਖੜੀ ਰਹੇਗੀ। ਤੇ ਸੁਖਬੀਰ ਸਿੰਘ ਬਾਦਲ ਨੇ ਇਹ ਵਾਅਦਾ ਨਿਭਾਇਆ ਵੀ। ਹੜ੍ਹ ਪ੍ਰਭਾਵਿਤ ਲੋਕਾਂ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਗਏ ਐਲਾਨ ਮੁਤਾਬਕ ਪੰਜ ਸੌ ਟਰੱਕ ਪਸ਼ੂਆਂ ਲਈ ਚਾਰੇ ਦੀ ਪਹਿਲੀ ਖੇਪ ਰਵਾਨਾ ਕੀਤੀ ਗਈ। ਚਮਕੌਰ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੇ ਝੰਡੀ ਵਿਖਾ ਕੇ ਸੌ ਟਰੱਕਾਂ ਦਾ ਕਾਫਲਾ ਰਵਾਨਾ ਕੀਤਾ।
ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਹੜ੍ਹਾਂ ਕਾਰਨ ਤਕਰੀਬਨ ਚਾਰ ਲੱਖ ਏਕੜ ਤਬਾਹ ਹੋ ਗਈ ਜ਼ਮੀਨ, ਲੋਕਾਂ ਦੇ ਘਰ ਢੱਠ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ। ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ ਪੰਜ ਸੌ ਟਰੱਕ ਅਸੀਂ ਚਾਰੇ ਦੇ, ਜਿਹਦਾ ਮੱਕੀ ਦਾ ਚਾਰਾ ਬਣਦਾ, ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੇ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਹੈ ਨਹੀਂ। ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜ ਰਹੇ ਹਾਂ। ਮੈਂ ਚਮਕੌਰ ਸਾਹਿਬ ਜੱਸਲ ਸਾਈਲੇਜ ਸੈਂਟਰ ਹੈ ਜਿੱਥੇ ਮੈਂ ਖੜ੍ਹਾ ਹਾਂ, ਆਹ ਸਾਰਾ ਸਾਈਲੇਜ ਅਸੀਂ ਖਰੀਦ ਲਿਆ। ਤੁਸੀਂ ਉੱਧਰ ਵੀ ਬਹੁਤ ਖੜ੍ਹੇ ਆ, ਤਕਰੀਬਨ ਇੱਥੋਂ ਡੇਢ ਪੌਣੇ ਦੋ ਸੌ ਟਰੱਕ ਇੱਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸੌ ਟਰੱਕ ਅੱਜ ਸਾਈਲੇਜ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ।
ਜੀ ਹਾਂ, ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਇਹਨਾਂ ਟਰੱਕਾਂ ਨੂੰ ਜਲੰਧਰ ਅਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪੀੜਤਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਵੀ ਕੀਤਾ ਕਿ ਅਕਾਲੀ ਦਲ ਦੇ ਵੱਲੋਂ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਕਣਕ ਭੇਜਣ ਦੀ ਵੀ ਸੇਵਾ ਨਿਭਾਈ ਜਾਏਗੀ ਤੇ ਇੱਕ ਲੱਖ ਏਕੜ ਬੀਜ ਤੇ ਡੀਜ਼ਲ ਦੀ ਵੀ ਅਕਾਲੀ ਦਲ ਸੇਵਾ ਨਿਭਾਏਗਾ। ਹੜ੍ਹਾਂ ਕਾਰਨ ਪੰਜਾਬ ਵਿੱਚ ਲੱਖਾਂ ਏਕੜ ਜ਼ਮੀਨ ਪ੍ਰਭਾਵਿਤ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਮੰਗ ਕੀਤੀ ਕਿ ਅਕਾਲੀ ਦਲ ਤੇ ਐਸਜੀਪੀਸੀ ਤਾਂ ਹਰ ਸੰਭਵ ਮਦਦ ਕਰ ਰਿਹਾ ਹੈ, ਡੀਜ਼ਲ ਬੀਜ ਦਾ ਇੰਤਜ਼ਾਮ ਕਰ ਰਿਹਾ ਹੈ ਤੇ ਬਾਕੀ ਦੇ ਡੀਜ਼ਲ ਅਤੇ ਬੀਜ ਦਾ ਇੰਤਜ਼ਾਮ ਸਰਕਾਰ ਕਰੇ।
ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ ਪੰਜ ਸੌ ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ, ਤੇ ਉਸ ਲੜੀ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਹੈ। ਤੇ ਅੱਜ ਚਮਕੌਰ ਸਾਹਿਬ ਦੀ ਗੁਰੂ ਦੀ ਨਗਰੀ ਤੋਂ ਅੱਜ ਇਹ ਸੌ ਟਰੱਕ ਅੱਜ ਇੱਥੋਂ ਚਾਰੇ ਦਾ ਗੁਰਦਾਸਪੁਰ ਤੇ ਜਲੰਧਰ ਜਾ ਰਿਹਾ, ਤੇ ਕੱਲ ਪਰਸੋਂ ਫਿਰ ਤੋਂ ਅਸੀਂ ਤਕਰੀਬਨ ਸੌ ਟਰੱਕ, ਤੇ ਐਂ ਕਰਦੇ ਕਰਦੇ ਪੂਰੇ ਪੰਜ ਸੌ ਟਰੱਕ ਦੀ ਜਿਹੜੀ ਸੇਵਾ ਅਸੀਂ ਲਿੱਤੀ ਸੀ ਉਹ ਅਸੀਂ ਪੂਰੀ ਕਰਾਂਗੇ। ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ ਸੌ ਟਰੱਕ ਭੇਜ ਰਹੇ ਹਾਂ। ਅਕਾਲੀ ਦਲ ਨੇ ਇੱਕ ਹੋਰ ਸੇਵਾ ਆਪਣੇ ਝੋਲੀ ਪਾਈ ਹੈ ਤੇ ਅਸੀਂ ਅਕਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਬੋਲੇ ਸੋ ਨਿਹਾਲ। ਤੇ ਬਾਕੀ ਜਿਹੜੇ ਅਸੀਂ ਬੀਜ ਦਾ ਬੀਜ ਦੇਣ ਦਾ ਫੈਸਲਾ ਕੀਤਾ ਹੈ, ਉਹਦੇ ਵੀ ਪਾਬੰਦ ਹਾਂ ਅਸੀਂ, ਉਹ ਤਿਆਰੀ ਕਰ ਰਹੇ ਹਾਂ। ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜ਼ਾ ਲੈ ਰਹੇ ਹਾਂ ਕਿਵੇਂ ਕਿ ਕਦੋਂ ਭੇਜੀਏ। ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ 'ਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ ਜਿਵੇਂ ਅਕਾਲੀ ਦਲ ਲੱਗਿਆ, ਬਾਕੀ ਵੀ ਪੋਲੀਟੀਕਲ ਪਾਰਟੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਹੈ, ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜ਼ਰੂਰ ਪਾਇਓ।
ਜਿੱਥੇ ਇੱਕ ਪਾਸੇ ਫੰਡਾਂ ਦੀ ਕੋਈ ਕਮੀ ਨਾ ਹੋਣ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਪੰਜਾਬ ਸਰਕਾਰ ਸੀਐਮ ਰਿਲੀਫ ਫੰਡ ਦੀ ਥਾਂ ਮਿਸ਼ਨ ਚੜ੍ਹਦੀ ਕਲਾ ਫੰਡ ਬਣਾ ਲੋਕਾਂ ਤੋਂ ਫੰਡ ਮੰਗ ਰਹੀ ਹੈ, ਉੱਥੇ ਹੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਤਮਾਮ ਲੀਡਰਸ਼ਿਪ ਤੇ ਵਰਕਰਾਂ ਤੇ ਖਾਸ ਤੌਰ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਪੱਧਰ ਤੇ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਪਹੁੰਚਾਈ ਜਾ ਰਹੀ ਹੈ। ਇਸ ਔਖੀ ਘੜੀ 'ਚ ਪਾਰਟੀ ਲੋਕਾਂ ਦੇ ਲਈ ਰੱਬ ਦਾ ਦੂਤ ਸਾਬਤ ਹੋ ਰਹੀ ਹੈ। ਚਮਕੌਰ ਸਾਹਿਬ ਤੋਂ ਜਸਪ੍ਰੀਤ ਅਸ਼ਕ ਤੇ ਜਗਜੀਤ ਸਿੰਘ ਜੱਗੀ ਦੀ ਰਿਪੋਰਟ।